ਆ ਕੀ ਗੱਲ ਜੀ ਅ ਦੇਖੋ ਜੀ ਅੱਜ ਅਸੀਂ ਭਾਰਤੀ ਕਿਸਾਨ ਜੁਨੀਆ ਦੁਆਬਾ ਜੋਂ ਪ੍ਰਧਾਨ ਹੁਣ ਦੇ ਨਾਤੇ ਅ ਮੈਂ ਆਪਣੇ ਵੱਲੋਂ ਤੇ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਅਸੀਂ ਅੱਜ ਲੋਕਾਂ ਨੂੰ ਜਾ ਕੇ ਅਸੀਂ ਉਹਨਾਂ ਦੇ ਰੂਬਰੂ ਹੋਏ ਤੇ ਲੋਕਾਂ ਦਾ ਬਹੁਤ ਜ਼ਿਆਦਾ ਸਾਥ ਆ ਉਹ ਕਹਿੰਦੇ ਵੀ ਅਸੀਂ ਪੂਰਨ ਤੌਰ ਤੇ ਤੁਹਾਡੇ ਨਾਲ ਆ ਤੇ ਕੱਲ ਜਿਹੜਾ ਅਸੀਂ ਬੰਦ ਦਾ ਸੱਦਾ 7 ਵਜੇ ਤੋਂ ਲੈ ਕੇ 8 ਵਜੇ ਤੱਕ ਦਾ ਕੀ ਸਾਡੇ ਨਾਲ ਪੂਰਨ ਸਾਡੇ ਨਾਲ ਤੇ ਜਿਹੜੀ ਗੱਲ ਸਭ ਤੋਂ ਆਉਂਦੀ ਜਿਹੜੀ ਖੁੱਲੀਆਂ ਰਹਿਣਗੀ ਇੱਕ ਯਾਰਕਾ ਜਿਵੇਂ ਹੱਥ ਵਿੱਚ ਕਾਰਡ ਹੋਏਗਾ ਉਹਨੂੰ ਅਸੀਂ ਜਾਣ ਦਵਾਂਗੇ ਜੀ ਆਪਣੇ ਦੇ ਡੱਲੇ ਵਾਲੇ ਜਿਹੜੇ ਕਾਫੀ ਦੇ ਸਮੇਂ ਤੋਂ ਬਿਮਾਰ ਹੋਏ ਹੋਏ ਸੀ ਤੇ ਉਹਨਾਂ ਵਾਸਤੇ ਵੀ ਦੇਖੋ ਜੀ ਡੱਲੇ ਵਾਲ ਸਾਹਿਬ ਬਹੁਤ ਜ਼ਿਆਦਾ ਸੀਰੀਅਸ ਚੱਲ ਰਹੇ ਨੇ ਔਰ ਮੈਂ ਕਹਨਾ ਬਹੁਤ ਸੀਰੀਅਸ ਕੰਡੀਸ਼ਨ ਆ ਸਰਕਾਰ ਨੂੰ ਸੋਚਣਾ ਚਾਹੀਦਾ ਜੇ ਡੱਲੇ ਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਤਾਂ ਮੈਂ ਕਹਨਾ ਵੀ ਜਿਹੜੀ ਕੰਡੀਸ਼ਨ ਆ ਬਹੁਤ ਜ਼ਿਆਦਾ ਵਿਗੜੂਗੀ ਤੇ ਆਪਣੇ ਸੀਐਮ ਕੋ ਗਵਨਟਮਾਨ ਜੀ ਨੂੰ ਵੀ ਬੇਨਤੀ ਆ ਕਿ ਜਾ ਕੇ ਭਾਈ ਤੁਸੀਂ ਉੱਥੇ ਸੈਂਟਰ ਸਰਕਾਰ ਨੂੰ ਅਪੀਲ ਕਰੋ 92 ਐਮਐਲਏ ਦਿੱਤੇ ਆ ਪੰਜਾਬ ਨੇ ਤੇ ਪੰਜਾਬ ਲਈ ਕੁਝ ਕਰੋ ਜਾ ਕੇ ਉਹਨਾਂ ਨੂੰ ਅਪੀਲ ਕਰੋ ਵੀ ਭਾਈ ਉੱਥੇ ਇੱਕ ਕਿਸਾਨ ਨੇਤਾ ਮਰ ਰਿਹਾ ਦੇਖੋ ਇੱਕ ਵਧੀਆ ਲੀਡਰ ਬਣ ਨੂੰ 40 ਸਾਲ ਲੱਗ ਜਾਂਦੇ ਆ ਸੋ ਇੱਕ ਅਸੀਂ ਨਹੀਂ ਚਾਉਂਦੇ ਵੀ ਡੱਲੇ ਵਾਲ ਸਾਹਿਬ ਸਾਡੇ ਲੀਡਰ ਆ ਜੋ ਉਹਨਾਂ ਨੂੰ ਕੁਝ ਹੋਵੇ ਤੇ ਭਗਵੰਦ ਮਾਨ ਸਾਹਮਣੂ ਇਹ ਥੋੜੇ ਰਾਹੀਂ ਬੇਨਤੀ ਆ ਕਿ ਮਾਨ ਸਾਹਿਬ ਤੁਸੀਂ ਜਾ ਕੇ ਸੈਂਟਰ ਸਰਕਾਰ ਨੂੰ ਬੇਨਤੀ ਕਰੋ ਕਿ ਉਹ ਸਾਡੀ ਮੰਗਾ ਜਿਹੜੀਆਂ ਨੇ ਬੈ ਕੇ ਗੱਲਬਾਤ ਕਰਕੇ ਉਹਨਾਂ ਨੂੰ ਜਿੱਠਣ ਤੇ ਜਰਸੀ ਵਸੇ ਨੂੰ ਕੀ ਮੈਸੇਜ ਦੇਣਾ ਚਾਹੁੰਗਾ ਜੀ ਅਧਿ ਅਨੇਸ਼ਰ ਵਸੇ ਨੂੰ ਕੀ ਮੈਸੇਜ ਹੈ ਲੁਧਿਆਣਾ ਸ਼ਹਿਰ ਵਾਸੀ ਅੱਜ ਅਸੀਂ ਮਾਰਚ ਕੱਢਿਆ ਸੀ ਮੈਸੇਜ ਦਿੱਤਾ ਦੁਕਾਨਦਾਰਾਂ ਨੂੰ ਉਹ ਵੀ ਸਾਡੇ ਨਾਲ ਨੇ ਵਪਾਰੀ ਵਰਗ ਵੀ ਸਾਡੇ ਨਾਲ ਹੈਗਾ ਵਾ ਔਰ ਉਹ ਕਹਿੰਦੇ ਸੀ ਅਸੀਂ ਵੱਧ ਤੋਂ ਵੱਧ ਚੜ ਕੇ ਕੱਲ ਕੋਸ਼ਿਸ਼ ਕਰਾਂਗੇ ਵੀ ਸ਼ਹਿਰ ਨੂੰ ਬੰਦ ਰੱਖਾਂਗੇ ਉਹ ਸਾਡੇ ਨਾਲ ਨੇ ਇੱਕ ਵਾਰੀ ਟਾਈਮ ਦੱਸੋ ਇੱਕ ਵਾਰੀ ਸਵੇਰ ਆਸੀਂ ਸਾਡਾ ਟਾਈਮ 7 ਵਜੇ ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ ਦਾ ਟਾਈਮ ਹੈਗਾ ਵਾ ਜੀ ਜੀ ਅਨਿਕਾ ਦੇ ਜਿਹੜਾ ਅਤੀਤ ਜਿਹੜਾ ਬੰਦ ਲਾਉਣ ਦਾ ਕੀਤਾ ਹੈ ਕੀ ਕਰਨਾ ਹੈ ਦੇਖੋ ਜਿਹੜਾ 30 ਦਾ ਪੰਜਾਬ ਬੰਦ ਆ ਕੈਮਮ ਤੇ ਐਸਕੇਮ ਨੌਨ ਪੋਲਿਟিক্যাল ਦਾ ਦਿੱਲੀ ਅੰਦੋਲਨ 2 ਦੇ ਸਦ ਤੇ ਜਿਹੜਾ ਕੱਲ ਦਾ ਬੰਦ ਹੈ ਤਮਾਮ ਮਲਾਜ਼ਮਾਂ ਦੀਆਂ ਵਿਦਿਆਰਥੀਆਂ ਦੀਆਂ ਮਜ਼ਦੂਰਾਂ ਦੀਆਂ ਮਲਾਜ਼ਮਾਂ ਦੀਆਂ तमाम ਜਥੇਬੰਦੀਆਂ ਸਪੋਰਟ ਦੇਣੀਆਂ। ਔਰ ਹਰ ਤਰ੍ਹਾਂ ਦਾ ਸਰਕਾਰੀ ਤੇ ਗੈਸ ਸਰਕਾਰੀ ਦਫਤਰ ਬੰਦ ਹੋਊਗਾ। ਆ ਰੇਲ ਆਵਾਜਾਈ, ਸੜਕੀ ਆਵਾਜਾਈ ਚਾਹੇ ਗੈਸ ਏਜੰਸੀਆਂ ਹੋਣ ਚਾਹੇ ਪੈਟਰੋਲ ਪੰਪ ਹੋਣ तमाम ਬੰਦ ਰਹਿਣਗੇ 7 ਤੋਂ 4 ਵਜੇ ਤੱਕ। ਔਰ ਇਹਦੇ ਵਿੱਚ ਜਿਹੜੀਆਂ ਐਮਰਜੈਂਸੀ ਸੇਵਾਵਾਂ ਜਿਵੇਂ ਮੈਡੀਕਲ ਸੇਵਾਵਾਂ ਕੋਈ ਡੈੱਡ ਬੋਡੀ ਹੈਗੀ ਆ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈਗਾ ਵਾ ਆ ਕੋਈ 에어ਪੋਰਟ ਦਾ ਯਾਤਰੀ ਹੈਗਾ ਵਾ ਆ ਕੋਈ ਨੌਕਰੀ ਪਿੱਛੇ ਵਾਲਾ ਮੁੰਡਾ ਕੋਈ ਇੰਟਰਵਿਊ ਲਈ ਜਾਣਾ ਹੈਗਾ ਇਹ ਸਾਰੀਆਂ तमाम ਐਮਰਜੈਂਸੀ ਸੇਵਾਵਾਂ ਵਾਂਸੀ ਬਹਾਲ ਰੱਖਾਂਗੇ ਔਰ ਜੇ ਸਾਬ ਨਾਲ 3 ਕਰੋੜ ਪੰਜਾਬੀ ਕਾਰਪੋਰੇਟ ਦੇ ਵਿਰੁੱਧ ਨਿਕਲ ਕੇ ਆਏ ਆ ਕਿਉਂਕਿ ਹਮਲਾ ਕੱਲਾ ਸਾਡੇ ਤੇ ਨਹੀਂ ਛੋਟੇ ਦੁਕਾਨਦਾਰ ਤੇ ਛੋਟੇ ਵਪਾਰੀ ਤੇ ਠੀਕ ਆ ਇਹ ਇਹ ਇਹੋ ਗਾਹਾਂ ਮਜ਼ਦੂਰਾਂ ਤੇ ਮਲਾਜ਼ਮਾਂ ਤੇ ਆਮ ਜਨਤਾ ਤੇ ਆ ਤਾਂ ਇਹ ਸਾਨੂੰ ਇਕੱਠੇ ਹੋ ਕੇ ਇਹਦਾ ਸਾਹਮਣਾ ਕਰਨਾ ਪਵੇ ਜਿਵੇਂ ਵੀ ਹੈ ਪਿਛਲੇ ਦਿਨ ਜਿਹੜੇ ਦੰਦਿਆਲ ਆਪਣੇ ਕਾਫੀ ਗੁਮਾਨ ਚੱਲਦੇ ਪਏ ਅੱਜ ਵੀ ਗੁਮਾਨ ਚੱਲਦੇ ਪਏ ਉਹਨਾਂ ਉੱਤੇ ਕੀ ਕਰੀ ਹਾਂ ਦੇਖੋ ਸਾਰੀ ਦੁਨੀਆ ਚਿੰਤਾ ਤੇ ਉਹਨਾਂ ਦੀ ਸਿਹਤ ਨੂੰ ਲੈ ਕੇ ਪਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਫਿਕਰ ਨਹੀਂ ਹੈ ਜੀ ਅਸੀਂ ਕਹਿੰਦੇ ਰੱਬ ਉਹਨਾਂ ਨੂੰ ਮਤ ਦੇਵੇ ਉਹ ਚਿੰਤਾ ਕਰਨ ਜਦੋਂ ਨਮਤ ਸ਼ਾਹ ਜੀ ਔਰ ਪ੍ਰਧਾਨ ਮੰਤਰੀ ਚਿੰਤਾ ਕਰਨਗੇ ਫਿਰ ਮਸਲੇ ਹੱਲ ਹੋਣਗੇ ਜੀ ਆਪਣੇ ਹੋਰ ਸੀਐਮ ਭਗਵੰਤ ਮਾਨ ਆ ਦੇਖੋ ਸੀਐਮ ਭਗਵੰਤ ਮਾਨ ਸਾਡੀ ਲੜਕਾਰ ਸਰਕਾਰ ਨਾਲ ਕੇਂਦਰ ਨਾਲ ਲੜਾਈ ਹੈਗੀ ਆ ਉਹ ਸੁਪਰੀਮ ਕੋਰਟ ਦੇ ਬਹਾਨੇ ਦੇ ਨਾਂ ਤੇ ਕਿਸਾਨਾਂ ਦੇ ਲਹੂ ਨਾਲ ਆਪਣੇ ਹੱਥ ਨਾ ਰੰਗੇ ਨਹੀਂ ਤਾਂ ਇਤਿਹਾਸ ਕਦੀ ਵੀ ਉਹਨਾਂ ਨੂੰ ਮਾਫ਼ ਨਹੀਂ ਕਰੂਗਾ ਜੀ ਧੰਨਵਾਦ ਤੇ ਹੋਰ ਹੌਲਦਾਨਾ ਸ਼ਹਿਰ ਵਸਨੀਕੀ ਮਾ ਜੀ ਹਾਂ ਹਰਿਆਣਾ ਲੁਧਿਆਣਾ ਸ਼ਹਿਰ ਵਸਨੀਕਾਂ ਨੇ ਜਿਸ ਤਰ੍ਹਾਂ ਸਪੋਰਟ ਕੀਤੀ ਹੈ ਵਪਾਰ ਮੰਡਲ ਨੇ तमाम ਲੋਕਾਂ ਨੇ ਸੀ ਧੰਨਵਾਦ ਦੀਆਂ ਔਰ ਸਾਨੂੰ ਪੱਕੀ ਉਮੀਦ ਹੈ ਵੀ ਪੰਜਾਬੀ ਪੀਸਫੁਲੀ ਢੰਗ ਨਾਲ ਕੱਲ ਦਾ ਬੰਦ ਸਫਲ ਕਰਵਾਉਣਗੇ ਕੱਲ ਉਹ ਜਿਹੜਾ ਦਰਵਾਦੀ ਕੱਲ ਜਿਹੜਾ ਪੰਡਿਤ ਜੀ ਦਾ ਪ੍ਰਯੋਗ ਕੱਲ ਜਿਹੜਾ ਸਾਡਾ ਦੋਨੇ ਮੋਰਚੇ ਆ ਦੋਨਾਂ ਮੋਰਚਿਆਂ ਵੱਲੋਂ 30 ਤਰੀਕ ਬੰਦ ਦਾ ਸੱਦਾ ਦਿੱਤਾ ਸੀਗਾ ਜਿਸ ਨੂੰ ਪੰਜਾਬ ਦੇ ਲੋਕਾਂ ਨੇ ਇੱਕ ਸਿਮਤੀ ਤੌਰ ਤੇ ਇੱਕ ਆਪਣੀਆਂ ਮੰਗਾਂ ਤੌਰ ਤੇ ਜੋ ਕਿਸਾਨ ਜਿਥੇ ਬੰਦੀਆਂ ਡੱਲੇ ਵਾਲ ਸਾਹਿਬ ਜੋ ਇਸ ਟਾਈਮ ਹਾਲਤ ਕ੍ਰਿਟੀਕਲ ਬਣੀ ਉਹਨੂੰ ਦੇਖ ਕੇ ਲੋਕ ਆਪ ਹੀ ਬੰਦ ਦੇ ਵਿੱਚ ਆ ਗਏ ਆ ਕੱਲ ਪੂਰਾ ਪੰਜਾਬ 7 ਵਜੇ ਤੋਂ ਲੈ ਕੇ 4 ਵਜੇ ਤੱਕ ਬੰਦ ਰਹੂਗਾ ਜਿੱਚ ਮੈਡੀਕਲ ਸੇਵਾਵਾਂ ਜਿਹੜੀਆਂ ਨੇ ਜਾਂ ਮਰਗਤ ਤੇ ਜਾਣ ਵਾਲੇ ਆ ਜਾਂ ਵਿਆਹ ਸ਼ਾਦੀ ਵਾਲੇ ਤੇ ਏਅਰਪੋਰਟ ਲਾ ਇਹ ਚਾਰ ਚੀਜ਼ਾਂ ਵਗੈਰਾ ਖੁੱਲੀਆਂ ਰਹਿਣਗੀਆਂ ਬਾਕੀ ਟੋਟਲ ਪੰਜਾਬ ਬੰਦ ਰਹੂਗਾ ਜਿਵੇਂ ਕਿ ਪਿਛਲੀ ਪਿਛਲੀ ਵਾਰੀ ਬਲੋਹਾਵਲੇ ਵੀ ਥੋੜੇ ਟਿਨੇਜ ਹੋ ਗਿਆ ਸੀ ਤੇ ਕਹਿੰਦੇ ਤਰੀਕੇ ਲੈ ਕੇ ਕੱਲ ਅਮਰਕੰਦ ਦਾ ਪੰਦੇ ਤੋਂ ਦੱਸਿਆ ਇਹ ਦੱਸਿਆ ਉਹ ਵਗੈਰਾ ਕਿ ਸ਼ਹਿਰ ਵਿੱਚ ਨੇ ਬਹੁਤ ਜਨ ਕਿ ਆ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆਂ ਵੀ ਇਹ ਜਿਹੜਾ ਹਮਲਾ ਹੋ ਰਿਹਾ ਸਰਕਾਰ ਦਾ ਇਹ ਕੱਲੇ ਕਿਸਾਨਾਂ ਜਿਹੜਾ ਇਹ ਮਈ ਦੂਰਾਂ ਤੇ ਵੀ ਹੋ ਰਿਹਾ ਵਪਾਰੀ ਦੁਕਾਨਦਾਰਾਂ ਤੇ ਵੀ ਹੋ ਰਿਹਾ ਇਹ ਹਰ ਵਰਗ ਤੇ ਹਮਲਾ ਹੋ ਰਿਹਾ ਇਸ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਇਕੱਠੇ ਹੋ ਕੇ ਸਾਨੂੰ ਜਿਹੜੀ ਲੜਾਈ ਹੈ ਲੜਨੀ ਚਾਹੀਦੀ ਜਿਵੇਂ ਦੂਜੀਆਂ ਜਥੇਬੰਦੀਆਂ ਦਾ ਕਾਫੀ ਜਥੇਬੰਦੀਆਂ ਦਾ ਸਮਰਥਨ ਆ ਗਿਆ ਇਹਦੇ ਵਿੱਚ ਪੰਜਾਬ ਦੀਆਂ ਜਿੰਨੀਆਂ ਵੀ ਸੋਸ਼ਲ ਜਿਵੇਂ ਐਸਪੀਸੀ ਆ ਉਹਨਾਂ ਨੇ ਵੀ ਕੱਲ ਆਪਣੇ ਦਫ਼ਤਰ ਬੰਦ ਰੱਖਣੇ ਆ ਬੱਸ ਆਪਰੇਟਰ ਜਥੇਬੰਦੀਆਂ ਜਿੰਨੀਆਂ ਨੇ ਉਹ ਵੀ ਬੰਦ ਰੱਖਣੀਆਂ ਟੈਕਸੀਆਂ ਵਾਲੇ ਬੰਦ ਰੱਖਣਗੇ ਸਾਰਿਆਂ ਨੇ ਕੱਲ ਆਪਣਾ ਬੰਦਾ ਜਿਹੜਾ ਲਾਣਾ ਕਰ ਦਿੱਤਾ ਉਹਦੇ ਢੱਲੇਵਾ ਤੋਂ ਹਾਈਪੋਟੋ ਆਰਡਰ ਆਇਆ ਦੇਖੋ ਭਗਵਾਨਤ ਮਾਨ ਸਰਕਾਰ ਦੇ ਸਾਰੇ ਮੰਤਰੀ ਉੱਥੇ ਜਾ ਕੇ ਆਏ ਆ ਇਹ ਕਹਿ ਕੇ ਆਏ ਆ ਵੀ ਅਸੀਂ ਤੁਹਾਡੇ ਨਾਲ ਆ ਪੀਸੀ ਕਰਕੇ ਕਹਿ ਕੇ ਆਇਆ ਹੁਣ ਪਤਾ ਚੱਲਿਆ ਸਾਨੂੰ ਵੀ ਹੁਣ ਹੀ ਪਤਾ ਚੱਲਿਆ ਵੀ ਇਹ ਪਟਿਆਲੇ ਦੇ ਉੱਤੋਂ ਬੱਸਾਂ-ਮੁੱਸਾਂ ਰੇਂਜ ਕਰ ਰਹੇ ਆ ਉੱਥੇ ਫੋਰਸ ਭੇਜ ਲਈ ਪਟਿਆਲੇ ਨੂੰ ਹਾਈਲਾਈਟ ਤੇ ਰੱਖਿਆ ਆ ਤੇ ਪਰ ਇੱਕ ਗੱਲ ਇਹ ਧਿਆਨ ਦੇਣ ਇਹ ਕਿਸਾਨਾਂ ਦੀਆਂ ਲਾਸ਼ਾਂ ਤੋਂ ਚੱਕ ਕੇ ਨੰਨ ਹੀ ਡਲਿਆ ਸਾਬ ਨੂੰ ਚੱਕਣਗੇ ਵੈਸੇ ਚੱਕ ਨਹੀਂ ਸਕਦੇ ਇੱਥੋਂ ਵਾਲਾ ਕਰ ਦਿੱਤਾ ਵਾ ਮੈਸੇਜ ਦਿੱਤਾ ਵੀ ਜਿੰਨੇ ਵੀ ਪਟਿਆਲੇ ਦੇ ਨੇੜੇ ਨੇੜੇ ਪਿੰਡ ਨੇ ਜਿੰਨੇ ਉੱਥੇ ਨੌਜਵਾਨ ਨੇ ਜੋ ਕਿਸੇ ਕੋਲੇ ਵਹੀਕਲ ਆ ਉਹ ਚੱਕ ਕੇ ਖਨੋਰੀ ਬਾਰਡਰ ਪਹੁੰਚੋ